ਕੈਨੇਡਾ ਵਿੱਚ ਪੜ੍ਹਾਈ ਕਰਨ ਦੀ ਜਿਹੜੇ ਵੀ ਵਿਦਿਆਰਥੀ ਯੋਜਨਾ ਬਣਾਉਂਦੇ ਨੇ, ਉਹਨਾਂ ਦੇ ਮਨ 'ਚ ਨਾ ਇੱਕ ਡਰ ਹਮੇਸ਼ਾ ਰਹਿੰਦਾ ਕਿ ਜਿਸ ਕੋਰਸ ਤੇ ਮੈਂ ਲੱਖਾਂ ਰੁਪਏ ਲਾ ਰਿਹਾ ਹਾਂ, ਆਪਣਾ ਸਮਾਂ ਲਾ ਰਿਹਾ ਹਾਂ, ਕੀ ਪਤਾ ਗ੍ਰੈਜੂਏਸ਼ਨ ਤੋਂ ਬਾਅਦ ਉਹਦੇ ਨਿਯਮ ਹੀ ਬਦਲ ਜਾਣ।
ਹੂੰ ਤੇ ਇਹ ਕੋਈ ਐਵੇਂ ਦਾ ਡਰ ਨਹੀਂ ਹੈ, ਹੈ ਨਾ? ਪਿਛਲੇ ਕੁਝ ਸਾਲਾਂ ਵਿੱਚ ਜਿਸ ਤਰ੍ਹਾਂ ਕੈਨੇਡੀਅਨ ਇਮੀਗ੍ਰੇਸ਼ਨ ਨੀਤੀਆਂ ਬਦਲੀਆਂ ਨੇ, ਉਸਨੇ ਇਸ ਡਰ ਨੂੰ ਮਤਲਬ ਹੋਰ ਵਧਾ ਦਿੱਤਾ ਹੈ।
ਬਿਲਕੁਲ, ਇੱਕ ਅਨਿਸ਼ਚਿਤਤਾ ਦਾ ਮਾਹੌਲ ਬਣਿਆ ਹੋਇਆ ਸੀ।
ਹਾਂਜੀ।
ਪਰ ਅੱਜ ਆਪਾਂ ਇੱਕ ਅਜਿਹੇ ਐਲਾਨ ਤੇ ਗੱਲ ਕਰਾਂਗੇ ਜਿਸ ਨੇ ਘੱਟੋ-ਘੱਟ ਦੋ ਹਜ਼ਾਰ ਛੱਬੀ ਲਈ ਇਸ ਅਨਿਸ਼ਚਿਤਤਾ ਤੇ ਇੱਕ ਤਰ੍ਹਾਂ ਦੀ ਰੋਕ ਲਾ ਦਿੱਤੀ ਹੈ।
ਅੱਛਾ।
ਸਾਡੀ ਅੱਜ ਦੀ ਗੱਲਬਾਤ ਦਾ ਆਧਾਰ ਕੈਨੇਡਾ ਦੋ ਹਜ਼ਾਰ ਛੱਬੀ P G W P ਯੋਗਤਾ ਫਰੀਜ਼ ਅਤੇ ਨੀਤੀ ਸਥਿਰਤਾ ਸਿਰਲੇਖ ਵਾਲਾ ਲੇਖ ਹੈ।
ਹੂੰ
ਤੇ ਸਾਡਾ ਮਕਸਦ ਸਿਰਫ ਖਬਰ ਦੱਸਣਾ ਨਹੀਂ, ਬਲਕਿ ਇਹ ਸਮਝਣਾ ਹੈ ਕਿ ਇਹ ਹੋਇਆ ਕਿਉਂ, ਇਸ ਦੇ ਮਾਇਨੇ ਕੀ ਨੇ ਤੇ ਅੱਗੇ ਕੀ ਹੋ ਸਕਦਾ।
ਹੂੰ ਚਲੋ ਫਿਰ ਇਸ ਦੀ ਤਹਿ ਤੱਕ ਚੱਲਦੇ ਹਾਂ।
ਤਾਂ ਸਭ ਤੋਂ ਪਹਿਲਾਂ ਸਿੱਧਾ ਉਸ ਖਬਰ ਤੇ ਆਉਂਦੇ ਹਾਂ।
ਹਾਂਜੀ।
ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਯਾਨੀ I R C C, ਉਹਨਾਂ ਨੇ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਕੀ ਪੁਸ਼ਟੀ ਕੀਤੀ ਹੈ? ਇਹ ਐਲਾਨ ਹੈ ਕੀ ਅਸਲ ਵਿੱਚ?
ਦੇਖੋ, ਗੱਲ ਬਹੁਤ ਸਿੱਧੀ ਜਿਹੀ ਹੈ, ਪਰ ਇਹਦਾ ਅਸਰ ਬਹੁਤ ਵੱਡਾ ਹੈ। I R C C ਨੇ ਕਿਹਾ ਕਿ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਜਿਸ ਨੂੰ ਆਪਾਂ P G W P ਕਹਿੰਦੇ ਆ, ਉਸ ਲਈ ਜਿਹੜੇ ਕੋਰਸ ਯੋਗ ਨੇ, ਉਹਨਾਂ ਦੀ ਸੂਚੀ ਨੂੰ ਪੂਰੇ ਦੋ ਹਜ਼ਾਰ ਛੱਬੀ ਸਾਲ ਲਈ ਫ੍ਰੀਜ਼ ਕਰ ਦਿੱਤਾ ਗਿਆ ਹੈ।
ਹਾਂਜੀ। ਫਰੀਜ਼ ਮਤਲਬ?
ਮਤਲਬ ਸੌਖੇ ਸ਼ਬਦਾਂ ਵਿੱਚ, ਇਸ ਸਾਲ ਨਾ ਤਾਂ ਕੋਈ ਕੋਰਸ ਉਸ ਲਿਸਟ ਵਿੱਚੋਂ ਬਾਹਰ ਕੱਢਿਆ ਜਾਵੇਗਾ ਤੇ ਨਾ ਹੀ ਕੋਈ ਨਵਾਂ ਜੋੜਿਆ ਜਾਵੇਗਾ। ਜੋ ਲਿਸਟ ਸਾਲ ਦੇ ਸ਼ੁਰੂ ਵਿੱਚ ਹੈ, ਉਹੀ ਅੰਤ ਤੱਕ ਰਹੇਗੀ।
ਇਹ ਤਾਂ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਉਹਨਾਂ ਵਿਦਿਆਰਥੀਆਂ ਲਈ ਜਿਹੜੇ ਇਸੇ ਡਰ ਵਿੱਚ ਸਨ, ਕਿਉਂਕਿ ਪਹਿਲਾਂ ਤਾਂ ਅਜਿਹੀਆਂ ਗੱਲਾਂ ਚੱਲ ਰਹੀਆਂ ਸੀ, ਹੈ ਨਾ, ਕਿ ਦੋ ਹਜ਼ਾਰ ਛੱਬੀ ਵਿੱਚ ਨਿਯਮ ਬਦਲ ਜਾਣਗੇ।
ਬਿਲਕੁਲ। ਤੇ ਇਹ ਰਾਹਤ ਇਸ ਲਈ ਵੱਡੀ ਹੈ ਕਿਉਂਕਿ ਇੱਕ ਵਿਦਿਆਰਥੀ ਸਿਰਫ ਫੀਸ ਨਹੀਂ ਦਿੰਦਾ, ਉਹ ਆਪਣਾ ਪੂਰਾ ਭਵਿੱਖ ਦਾਅ ਤੇ ਲਾਉਂਦਾ ਹੈ। ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਦੋ ਸਾਲ ਤੇ ਘਰਦਿਆਂ ਦੀ ਸਾਰੀ ਪੂੰਜੀ ਲਾਉਂਦੇ ਹੋ, ਤਾਂ ਇਹ ਭਰੋਸਾ ਤਾਂ ਚਾਹੀਦਾ ਹੀ ਹੈ
ਕਿ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਰਸਤੇ ਦੇ ਨਿਯਮ ਨਹੀਂ ਬਦਲਣਗੇ।
ਬਿਲਕੁਲ। ਤੇ ਇਸ ਫ੍ਰੀਜ਼ ਨੇ ਉਹ ਭਰੋਸਾ ਦਿੱਤਾ ਹੈ, ਭਾਵੇਂ ਇੱਕ ਸਾਲ ਲਈ ਹੀ ਸਹੀ।
ਅੱਛਾ, ਇਸ ਤੋਂ ਪਹਿਲਾਂ ਕਿ ਆਪਾਂ ਇਹਦੇ ਪਿਛੋਕੜ ਤੇ ਜਾਈਏ, ਜਿਹੜੇ ਲੋਕ ਇਸ ਸਿਸਟਮ ਤੋਂ ਮਤਲਬ ਇੰਨਾ ਨਹੀਂ ਜਾਣਦੇ, ਉਹਨਾਂ ਲਈ ਥੋੜ੍ਹਾ ਜਿਹਾ ਸਮਝਾ ਸਕਦੇ ਹੋ ਕਿ P G W P ਆਖਰ ਹੈ ਕੀ ਤੇ ਇਹ ਇੰਨਾ ਜ਼ਰੂਰੀ ਕਿਉਂ ਹੈ?
ਹਾਂ, ਜ਼ਰੂਰ। ਦੇਖੋ, P G W P ਇੱਕ ਓਪਨ ਵਰਕ ਪਰਮਿਟ ਹੈ।
ਓਪਨ।
ਓਪਨ ਦਾ ਮਤਲਬ ਹੈ ਕਿ ਇਹ ਤੁਹਾਨੂੰ ਕਿਸੇ ਇੱਕ ਕੰਪਨੀ ਜਾਂ ਮਾਲਿਕ ਨਾਲ ਬੰਨ੍ਹਦਾ ਨਹੀਂ। ਤੁਸੀਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ 'ਚ ਕਿਤੇ ਵੀ ਕਿਸੇ ਵੀ ਫੀਲਡ 'ਚ ਕੰਮ ਕਰ ਸਕਦੇ ਹੋ।
ਅੱਛਾ।
ਤੇ ਇਹ ਵੀ ਜਿਹੜੀ ਮਿਆਦ ਹੈ, ਉਹ ਤੁਹਾਡੇ ਕੋਰਸ ਦੀ ਲੰਬਾਈ ਤੇ ਨਿਰਭਰ ਕਰਦੀ ਹੈ। ਆਮ ਤੌਰ ਤੇ ਅੱਠ ਮਹੀਨਿਆਂ ਤੋਂ ਲੈ ਕੇ ਤਿੰਨ ਸਾਲ ਤੱਕ ਹੋ ਸਕਦੀ ਹੈ।
ਤੇ ਇਹਦੀ ਅਸਲ ਮਹੱਤਤਾ ਸਿਰਫ ਕੰਮ ਦਾ ਤਜਰਬਾ ਲੈਣਾ ਨਹੀਂ, ਸਗੋਂ ਇਹ ਤਾਂ ਮਤਲਬ ਅਗਲੇ ਪੜਾਅ ਲਈ ਇੱਕ ਪੌੜੀ ਹੈ।
ਤੁਸੀਂ ਬਿਲਕੁਲ ਸਹੀ ਥਾਂ ਤੇ ਉਂਗਲ ਰੱਖੀ ਹੈ।
P G W P ਦੀ ਅਸਲ ਕੀਮਤ ਇਸ ਗੱਲ ਵਿੱਚ ਹੈ ਕਿ ਇਹ ਕੈਨੇਡਾ ਵਿੱਚ ਪੱਕੇ ਹੋਣ, ਯਾਨੀ ਸਥਾਈ ਨਿਵਾਸ, P R ਦਾ ਸਭ ਤੋਂ ਮਸ਼ਹੂਰ ਤੇ ਸਿੱਧਾ ਰਸਤਾ ਹੈ।
ਹੂੰ
ਕੈਨੇਡਾ ਦੇ ਜ਼ਿਆਦਾਤਰ ਇਮੀਗ੍ਰੇਸ਼ਨ ਪ੍ਰੋਗਰਾਮ, ਜਿਵੇਂ ਐਕਸਪ੍ਰੈਸ ਐਂਟਰੀ, ਉਹ ਕੈਨੇਡਾ ਦੇ ਅੰਦਰ ਲਏ ਕੰਮ ਦੇ ਤਜਰਬੇ ਨੂੰ ਬਹੁਤ ਜ਼ਿਆਦਾ ਪੁਆਇੰਟਸ ਦਿੰਦੇ ਹਨ।
ਤਾਂ ਫਿਰ ਇਹ ਸਿਰਫ ਇੱਕ ਵਰਕ ਪਰਮਿਟ ਨਹੀਂ ਰਹਿ ਗਿਆ?
ਨਹੀਂ, ਬਿਲਕੁਲ ਨਹੀਂ। ਇਹ ਬਹੁਤਿਆਂ ਨੇ ਕੈਨੇਡੀਅਨ ਸੁਪਨੇ ਨੂੰ ਪੂਰਾ ਕਰਨ ਦੀ, ਕਹਿ ਲਓ, ਪਹਿਲੀ ਤੇ ਸਭ ਤੋਂ ਜ਼ਰੂਰੀ ਚਾਬੀ ਹੈ।
ਠੀਕ ਹੈ, ਪਰ ਸਵਾਲ ਇਹ ਉੱਠਦਾ ਹੈ ਕਿ ਇਸ ਫਰੀਜ਼ ਦੀ ਲੋੜ ਹੀ ਕਿਉਂ ਪਈ? ਪਿਛਲੇ ਕੁਝ ਸਮੇਂ 'ਚ ਅਜਿਹਾ ਕੀ ਹੋ ਰਿਹਾ ਸੀ ਕਿ ਸਰਕਾਰ ਨੂੰ ਕਹਿਣਾ ਪਿਆ ਕਿ ਠੀਕ ਹੈ, ਇੱਕ ਸਾਲ ਲਈ ਸਭ ਕੁਝ ਰੋਕ ਦਿਓ? ਦੋ ਹਜ਼ਾਰ ਚੌਵੀ ਵਿੱਚ ਕਿਹੜੇ ਨਿਯਮ ਆਏ ਸਨ?
ਇਹੀ ਤਾਂ ਇਸ ਕਹਾਣੀ ਦਾ ਸਭ ਤੋਂ ਅਮ, ਦਿਲਚਸਪ ਹਿੱਸਾ ਹੈ। ਦੋ ਹਜ਼ਾਰ ਚੌਵੀ ਵਿੱਚ ਸਰਕਾਰ ਨੇ ਇੱਕ ਵੱਡਾ ਬਦਲਾਅ ਕੀਤਾ ਸੀ।
ਕੀ ਸੀ ਉਹ?
ਉਹਨਾਂ ਦਾ ਮਕਸਦ ਸੀ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਕੈਨੇਡਾ ਦੀ ਲੇਬਰ ਮਾਰਕੀਟ ਦੀਆਂ ਲੋੜਾਂ ਨਾਲ ਜੋੜਿਆ ਜਾਵੇ। ਇਸ ਲਈ ਉਹਨਾਂ ਨੇ ਨਿਯਮ ਬਣਾਇਆ ਕਿ ਜਿਹੜੇ ਵਿਦਿਆਰਥੀ ਗੈਰ ਡਿਗਰੀ ਪ੍ਰੋਗਰਾਮਾਂ, ਜਿਵੇਂ ਸਰਟੀਫਿਕੇਟ ਜਾਂ ਡਿਪਲੋਮੇ ਵਿੱਚ ਪੜ੍ਹ ਰਹੇ ਨੇ, ਉਹਨਾਂ ਨੂੰ P G W P ਤਾਂ ਹੀ ਮਿਲੇਗਾ ਜੇ ਉਹਨਾਂ ਦਾ ਕੋਰਸ ਸਰਕਾਰ ਵੱਲੋਂ ਦੱਸੀਆਂ ਗਈਆਂ ਖਾਸ ਨੌਕਰੀਆਂ ਵਾਲੇ ਖੇਤਰਾਂ ਵਿੱਚ ਹੋਵੇਗਾ।
ਹਾਂਜੀ ਅੱਛਾ, ਤੇ ਇਹ ਖੇਤਰ ਕਿਹੜੇ ਸਨ? ਸਾਡੇ ਸਰੋਤ ਵਿੱਚ health care, education, skilled trades, ਖੇਤੀਬਾੜੀ ਤੇ ਟੈਕਨੋਲੋਜੀ ਦਾ ਜ਼ਿਕਰ ਹੈ।
ਹਾਂ, ਇਹੀ ਸਨ।
ਪਰ ਕੀ ਇਸ ਦਾ ਮਤਲਬ ਇਹ ਨਹੀਂ ਕਿ ਜਿਹੜੇ ਵਿਦਿਆਰਥੀ ਬਿਜ਼ਨਸ, ਮਾਰਕੀਟਿੰਗ ਜਾਂ ਆਰਟਸ ਵਰਗੇ ਖੇਤਰਾਂ ਵਿੱਚ ਜਾਣਾ ਚਾਹੁੰਦੇ ਸਨ, ਉਹਨਾਂ ਦਾ ਕੀ?
ਬਿਲਕੁਲ, ਇਹੀ ਇੱਕ ਵੱਡਾ ਬਹਿਸ ਦਾ ਮੁੱਦਾ ਬਣ ਗਿਆ ਸੀ। ਕਾਗਜ਼ਾਂ ਤੇ ਤਾਂ ਇਹ ਵਿਚਾਰ ਚੰਗਾ ਲੱਗਦਾ ਹੈ ਕਿ ਤੁਸੀਂ ਉਹਨਾਂ ਲੋਕਾਂ ਨੂੰ ਸਿਖਲਾਈ ਦਿਓ ਜਿਨ੍ਹਾਂ ਦੀ ਦੇਸ਼ ਨੂੰ ਲੋੜ ਹੈ।
ਹਾਂ, ਸੁਣਨ ਨੂੰ ਤਾਂ ਸਹੀ ਲੱਗਦਾ।
ਪਰ ਅਸਲੀਅਤ ਵਿੱਚ ਇਸ ਨੇ ਬਹੁਤ ਜ਼ਿਆਦਾ ਕਨਫਿਊਜ਼ਨ ਪੈਦਾ ਕਰ ਦਿੱਤੀ। ਕਈ ਵਿਦਿਆਰਥੀ ਜਿਹੜੇ ਪਹਿਲਾਂ ਹੀ ਪੜ੍ਹਾਈ ਸ਼ੁਰੂ ਕਰ ਚੁੱਕੇ ਸਨ, ਉਹਨਾਂ ਨੂੰ ਡਰ ਪੈ ਗਿਆ ਕਿ ਕੀ ਉਹਨਾਂ ਦਾ ਕੋਰਸ ਹੁਣ ਯੋਗ ਰਹੇਗਾ ਜਾਂ ਨਹੀਂ।
ਮਤਲਬ ਪੂਰੀ ਅਫਰਾ ਤਫਰੀ ਮਚ ਗਈ ਹੋਣੀ ਹੈ।
ਹਾਂਜੀ, ਕਾਲਜਾਂ ਨੂੰ ਵੀ ਆਪਣੇ ਪ੍ਰੋਗਰਾਮਾਂ ਬਾਰੇ ਸਪਸ਼ਟਤਾ ਦੇਣ ਵਿੱਚ ਮੁਸ਼ਕਿਲ ਆ ਰਹੀ ਸੀ। ਇੱਕਦਮ ਸਾਰਾ ਸਿਸਟਮ ਹਿਲ ਗਿਆ ਸੀ। ਵਿਦਿਆਰਥੀ ਉਹਨਾਂ ਕੋਰਸਾਂ ਵੱਲ ਭੱਜਣ ਲੱਗੇ ਜਿਹੜੇ ਸੁਰੱਖਿਅਤ ਸਨ, ਭਾਵੇਂ ਉਹਨਾਂ ਦੀ ਦਿਲਚਸਪੀ ਹੋਵੇ ਜਾਂ ਨਾ।
ਤੇ ਫਿਰ ਇਸ ਕਹਾਣੀ ਵਿੱਚ ਦੋ ਹਜ਼ਾਰ ਪੱਚੀ ਵਿੱਚ ਇੱਕ ਹੋਰ ਮੋੜ ਆਇਆ ਹੈ ਨਾ?
ਹਾਂ, ਉਦੋਂ ਸਰਕਾਰ ਨੇ ਕੁਝ ਨਵੇਂ ਕੋਰਸ ਯੋਗ ਸੂਚੀ ਵਿੱਚ ਸ਼ਾਮਿਲ ਕੀਤੇ, ਪਰ ਨਾਲ ਹੀ ਕੁਝ ਪੁਰਾਣੇ ਕੋਰਸਾਂ ਨੂੰ ਹਟਾਉਣ ਦੀ ਯੋਜਨਾ ਦਾ ਐਲਾਨ ਵੀ ਕਰ ਦਿੱਤਾ। ਫਿਰ ਕੁਝ ਸਮੇਂ ਬਾਅਦ ਉਹਨਾਂ ਨੇ ਉਹਨਾਂ ਕੋਰਸਾਂ ਨੂੰ ਹਟਾਉਣ ਦੀ ਪ੍ਰਕਿਰਿਆ ਰੋਕ ਦਿੱਤੀ।
ਇਹ ਤਾਂ ਪੂਰੀ ਰੋਲਰ ਕੋਸਟਰ ਰਾਈਡ ਵਾਂਗ ਲੱਗ ਰਿਹਾ ਹੈ। ਚਲੋ ਇੱਕ ਉਦਾਹਰਨ ਲੈਂਦੇ ਹਾਂ। ਮੰਨ ਲਓ ਕੋਈ ਵਿਦਿਆਰਥੀ ਕੁਕਰੀ ਦਾ ਡਿਪਲੋਮਾ ਕਰ ਰਿਹਾ ਸੀ ਤੇ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਕੋਰਸ ਸ਼ਾਇਦ ਹਟਾਈ ਜਾਣ ਵਾਲੀ ਸੂਚੀ ਤੇ ਹੈ। ਉਸ ਦੇ ਮਨ ਤੇ ਕੀ ਬੀਤ ਰਹੀ ਹੋਵੇਗੀ?
ਉਸ ਵਿਦਿਆਰਥੀ ਦੀ ਤਾਂ ਦੁਨੀਆ ਹੀ ਹਿਲ ਜਾਵੇਗੀ। ਉਹ ਸੋਚੇਗਾ ਕਿ ਮੇਰੀ ਲੱਖਾਂ ਦੀ ਫੀਸ, ਮੇਰੇ ਦੋ ਸਾਲ ਸਭ ਬਰਬਾਦ। ਮੈਂ ਗ੍ਰੈਜੂਏਟ ਤਾਂ ਹੋ ਜਾਵਾਂਗਾ, ਪਰ ਮੈਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲੇਗਾ ਜਿਸ ਲਈ ਮੈਂ ਇੱਥੇ ਆਇਆ ਸੀ।
ਹੂੰ।
ਤੇ ਇਸ ਫ੍ਰੀਜ਼ ਦਾ ਮਤਲਬ ਉਸ ਕੁਕਰੀ ਵਾਲੇ ਵਿਦਿਆਰਥੀ ਲਈ ਇਹ ਹੈ ਕਿ ਉਸ ਦਾ ਕੋਰਸ, ਜੋ ਪਹਿਲਾਂ ਹਟਾਏ ਜਾਣ ਦੀ ਕਗਾਰ ਤੇ ਸੀ, ਹੁਣ ਦੋ ਹਜ਼ਾਰ ਛੱਬੀ ਦੌਰਾਨ ਪੂਰੀ ਤਰ੍ਹਾਂ ਸੁਰੱਖਿਅਤ ਹੈ।
ਮਤਲਬ ਇਹ ਅਸਥਿਰਤਾ ਇੰਨੀ ਵੱਧ ਗਈ ਸੀ ਕਿ ਸਰਕਾਰ ਨੂੰ ਇਹ ਟਾਈਮ ਆਊਟ ਲੈਣਾ ਹੀ ਪਿਆ।
ਬਿਲਕੁਲ।
ਇੱਕ ਗੱਲ ਹੋਰ ਸਪਸ਼ਟ ਕਰੀਏ, ਇਹ ਸਾਰਾ ਚੱਕਰ ਗੈਰ ਡਿਗਰੀ ਪ੍ਰੋਗਰਾਮਾਂ ਲਈ ਸੀ। ਜਿਹੜੇ ਬੈਚਲਰ, ਮਾਸਟਰ ਜਾਂ ਡੀ ਕਰ ਰਹੇ ਸਨ, ਉਹਨਾਂ ਤੇ ਕੀ ਅਸਰ ਸੀ?
ਉਹ ਇਸ ਸਭ ਤੋਂ, ਕਹਿ ਲਓ, ਕਾਫੀ ਹੱਦ ਤੱਕ ਬਚੇ ਰਹੇ। ਸਾਡਾ ਸਰੋਤ ਸਾਫ਼-ਸਾਫ਼ ਦੱਸਦਾ ਹੈ ਕਿ ਡਿਗਰੀ ਪ੍ਰੋਗਰਾਮਾਂ ਦੇ ਵਿਦਿਆਰਥੀ ਇਹਨਾਂ ਖਾਸ ਨਿਯਮਾਂ ਤੋਂ ਪ੍ਰਭਾਵਿਤ ਨਹੀਂ ਹੋਏ ਸਨ। ਉਹਨਾਂ ਲਈ P G W P ਦੀ ਯੋਗਤਾ ਪਹਿਲਾਂ ਵਾਂਗ ਹੀ ਸੀ।
ਸਾਰਾ ਫੋਕਸ ਸਰਟੀਫਿਕੇਟ ਤੇ ਡਿਪਲੋਮਾ ਤੇ ਸੀ।
ਹਾਂ, ਬਿਲਕੁਲ।
ਤਾਂ ਫਿਰ ਹੁਣ ਜੇ ਕੋਈ ਵਿਦਿਆਰਥੀ ਦਾਖਲਾ ਲੈਣ ਬਾਰੇ ਸੋਚ ਰਿਹਾ, ਖਾਸ ਕਰਕੇ ਇੱਕ ਡਿਪਲੋਮਾ ਪ੍ਰੋਗਰਾਮ ਵਿੱਚ, ਉਸ ਨੂੰ ਕੀ ਕਰਨਾ ਚਾਹੀਦਾ ਹੈ? ਉਹ ਕਿਵੇਂ ਪੱਕਾ ਕਰ ਸਕਦਾ ਹੈ ਕਿ ਉਸ ਦਾ ਕੋਰਸ ਸੁਰੱਖਿਅਤ ਹੈ?
ਉਸ ਲਈ ਸਭ ਤੋਂ ਮਹੱਤਵਪੂਰਨ ਸ਼ਬਦ ਹੈ C I P code.
C I P code, ਇਹ ਕੀ ਹੁੰਦਾ ਹੈ?
C I P ਦਾ ਮਤਲਬ ਹੈ ਕਲਾਸੀਫਿਕੇਸ਼ਨ ਆਫ ਇੰਸਟਰਕਸ਼ਨਲ ਪ੍ਰੋਗਰਾਮਸ। ਇਹ ਇੱਕ ਛੇ ਅੰਕਾਂ ਦਾ ਨੰਬਰ ਹੈ ਜੋ ਹਰ ਕੋਰਸ ਦੀ, ਮਤਲਬ, ਇੱਕ ਵਿਲੱਖਣ ਪਹਿਚਾਣ ਹੁੰਦਾ ਹੈ।
ਜਿਵੇਂ ਸਾਡਾ ਆਧਾਰ ਕਾਰਡ ਨੰਬਰ ਹੁੰਦਾ ਹੈ।
ਹਾਂ, ਕੁਝ ਉਸੇ ਤਰ੍ਹਾਂ। ਵਿਦਿਆਰਥੀ ਦਾ ਪਹਿਲਾ ਕੰਮ ਹੈ ਆਪਣੇ ਕਾਲਜ ਤੋਂ ਆਪਣੇ ਕੋਰਸ ਦਾ ਸਹੀ C I P code ਪਤਾ ਕਰਨਾ।
ਠੀਕ ਹੈ, ਕੋਡ ਮਿਲ ਗਿਆ, ਫਿਰ ਉਸ ਦਾ ਕੀ ਕਰਨਾ ਹੈ?
ਉਸ ਕੋਡ ਨੂੰ I R C C ਵੱਲੋਂ ਜਾਰੀ ਕੀਤੀ ਗਈ P G W P ਯੋਗ ਪ੍ਰੋਗਰਾਮਾਂ ਦੀ ਅਧਿਕਾਰਤ ਸੂਚੀ ਨਾਲ ਮਿਲਾ ਕੇ ਦੇਖਣਾ ਹੈ। ਇਹ ਲਿਸਟ ਉਹਨਾਂ ਦੀ ਵੈਬਸਾਈਟ ਤੇ ਆਸਾਨੀ ਨਾਲ ਮਿਲ ਜਾਂਦੀ ਹੈ।
ਤੇ ਜੇ ਕੋਡ ਮੈਚ ਕਰ ਗਿਆ?
ਜੇ ਤੁਹਾਡੇ ਕੋਰਸ ਦਾ C I P code ਉਸ ਲਿਸਟ ਵਿੱਚ ਹੈ, ਤਾਂ ਦੋ ਹਜ਼ਾਰ ਛੱਬੀ ਲਈ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਹੋ। ਸਾਡੇ ਸਰੋਤ ਅਨੁਸਾਰ ਇਸ ਵੇਲੇ ਲਗਭਗ ਗਿਆਰਾਂ ਸੌ ਪ੍ਰੋਗਰਾਮ ਇਸ ਸੂਚੀ ਵਿੱਚ ਨੇ ਤੇ ਇਹ ਗਿਣਤੀ ਪੂਰਾ ਸਾਲ ਬਦਲੇਗੀ ਨਹੀਂ।
ਹੂੰ ਇਹੀ ਸਪਸ਼ਟਤਾ ਇਸ ਐਲਾਨ ਦੀ ਸਭ ਤੋਂ ਵੱਡੀ ਗੱਲ ਹੈ।
ਬਿਲਕੁਲ।
ਠੀਕ ਹੈ, ਹੁਣ ਥੋੜਾ ਪਿੱਛੇ ਹਟ ਕੇ ਵੱਡੀ ਤਸਵੀਰ ਨੂੰ ਦੇਖਦੇ ਹਾਂ। ਇੱਕ ਪਾਸੇ ਤਾਂ ਆਪਾਂ ਸੁਣ ਰਹੇ ਹਾਂ ਕਿ ਕੈਨੇਡਾ ਇਮੀਗ੍ਰੇਸ਼ਨ ਨੂੰ ਸਖਤ ਕਰ ਰਿਹਾ, ਵੀਜ਼ਾ ਦੀਆਂ ਲੋੜਾਂ ਵਧਾ ਰਿਹਾ ਹੈ, ਤੇ ਦੂਜੇ ਪਾਸੇ ਵਿਦਿਆਰਥੀਆਂ ਨੂੰ ਇਹ ਰਾਹਤ ਦਿੱਤੀ ਜਾ ਰਹੀ ਹੈ।
ਹਾਂਜੀ।
ਇਹ ਥੋੜਾ ਵਿਰੋਧਾਭਾਸੀ ਨਹੀਂ ਲੱਗਦਾ?
ਇਹ ਬਿਲਕੁਲ ਇੱਕ ਵਿਰੋਧਾਭਾਸ ਹੈ ਅਤੇ ਇਹੀ ਇਸ ਫੈਸਲੇ ਦੇ ਪਿੱਛੇ ਦੀ ਰਣਨੀਤੀ ਨੂੰ ਸਮਝਣ ਦੀ, ਕਹਿ ਲੋ, ਚਾਬੀ ਹੈ। ਦੇਖੋ, ਇਹ ਕਹਿਣਾ ਬਹੁਤ ਸੌਖਾ ਹੈ ਕਿ ਕੈਨੇਡਾ ਅਜੇ ਵੀ ਅੰਤਰਰਾਸ਼ਟਰੀ ਪ੍ਰਤਿਭਾ ਨੂੰ ਮਹੱਤਵ ਦਿੰਦਾ ਹੈ।
ਹਾਂ, ਇਹ ਤਾਂ ਹਰ ਕੋਈ ਕਹਿੰਦਾ ਹੈ।
ਅਸਲ ਕਹਾਣੀ ਇਸ ਤੋਂ ਡੂੰਘੀ ਹੈ। ਇਹ ਫੈਸਲਾ ਸਿਰਫ ਵਿਦਿਆਰਥੀਆਂ ਲਈ ਨਹੀਂ, ਬਲਕਿ ਕੈਨੇਡਾ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਲਈ ਵੀ ਇੱਕ ਲਾਈਫਲਾਈਨ ਹੈ।
ਅੱਛਾ, ਉਹ ਕਿਵੇਂ?
ਜਿਹੜੀ ਦੋ ਹਜ਼ਾਰ ਚੌਵੀ ਦੇ ਨਿਯਮਾਂ ਕਾਰਨ ਅਨਿਸ਼ਚਿਤਤਾ ਆਈ ਸੀ, ਉਸਨੇ ਦਾਖਲਿਆਂ ਤੇ ਬਹੁਤ ਬੁਰਾ ਅਸਰ ਪਾਇਆ ਸੀ।
ਤੇ ਕਾਲਜ, ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀਆਂ ਫੀਸਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦੇ ਨੇ, ਉਹ ਆਰਥਿਕ ਦਬਾਅ ਮਹਿਸੂਸ ਕਰ ਰਹੇ ਸਨ।
ਤਾਂ ਤੁਸੀਂ ਕਹਿ ਰਹੇ ਹੋ ਕਿ ਇਹ ਇੱਕ ਇਮੀਗ੍ਰੇਸ਼ਨ ਨੀਤੀ ਤੋਂ ਵੱਧ ਇੱਕ ਆਰਥਿਕ ਫੈਸਲਾ ਹੋ ਸਕਦਾ ਹੈ, ਸਿੱਖਿਆ ਸੈਕਟਰ ਨੂੰ ਬਚਾਉਣ ਲਈ ਇੱਕ ਕਦਮ।
ਹਾਂ, ਇਸ ਦਾ ਇੱਕ ਬਹੁਤ ਮਹੱਤਵਪੂਰਨ ਪਹਿਲੂ ਹੋ ਸਕਦਾ ਹੈ। ਅੰਤਰਰਾਸ਼ਟਰੀ ਸਿੱਖਿਆ ਕੈਨੇਡਾ ਦੀ ਆਰਥਿਕਤਾ ਦਾ ਇੱਕ ਵੱਡਾ ਹਿੱਸਾ ਹੈ। ਜਦੋਂ ਉਹ ਸੈਕਟਰ ਹਿਲਦਾ ਹੈ ਤਾਂ ਸਰਕਾਰ ਨੂੰ ਦਖਲ ਦੇਣਾ ਪੈਂਦਾ ਹੈ।
ਹੂੰ
ਇਸ ਲਈ ਇਹ ਫ੍ਰੀਜ਼ ਸਿੱਖਿਆ ਖੇਤਰ ਨੂੰ ਥੋੜਾ ਸਾਹ ਲੈਣ ਦਾ ਮੌਕਾ ਦਿੰਦਾ ਹੈ। ਦੂਸਰਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਇਹ ਇੱਕ ਰਣਨੀਤਿਕ ਵਿਰਾਮ ਹੈ।
ਰਣਨੀਤਿਕ ਵਿਰਾਮ? ਇਹਦਾ ਕੀ ਮਤਲਬ ਹੋਇਆ?
ਮਤਲਬ ਸਰਕਾਰ ਸ਼ਾਇਦ ਖੁਦ ਵੀ ਦੋ ਹਜ਼ਾਰ ਚੌਵੀ ਦੇ ਨਿਯਮਾਂ ਦੇ ਅਸਰ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਸਕੀ ਹੈ। ਉਹਨਾਂ ਨੇ ਇੱਕ ਵੱਡਾ ਬਦਲਾਅ ਤਾਂ ਕਰ ਦਿੱਤਾ, ਪਰ ਉਹਦੇ ਨਤੀਜੇ ਕੀ ਨਿਕਲੇ?
ਕਿੰਨੇ ਵਿਦਿਆਰਥੀ ਆਏ, ਕਿਹੜੇ ਖੇਤਰਾਂ ਵਿੱਚ ਰਹੇ?
ਬਿਲਕੁਲ, ਉਹਨਾਂ ਨੂੰ ਨੌਕਰੀਆਂ ਮਿਲੀਆਂ ਜਾਂ ਨਹੀਂ, ਇਸ ਸਭ ਦੇ ਅੰਕੜਿਆਂ ਦਾ ਵਿਸ਼ਲੇਸ਼ਣ ਕਰਨ ਲਈ ਸਮਾਂ ਚਾਹੀਦਾ ਹੈ।
ਤਾਂ ਇਹ ਇੱਕ ਸਾਲ ਦਾ ਫ੍ਰੀਜ਼ ਉਹਨਾਂ ਨੂੰ ਡਾਟਾ ਇਕੱਠਾ ਕਰਨ ਦਾ ਮੌਕਾ ਦੇਵੇਗਾ।
ਹਾਂ, ਤਾਂ ਕਿ ਉਹ ਭਵਿੱਖ ਲਈ ਇੱਕ ਵਧੇਰੇ ਸੋਚੀ ਸਮਝੀ ਤੇ ਡਾਟਾ ਆਧਾਰਿਤ ਨੀਤੀ ਤਿਆਰ ਕਰ ਸਕਣ, ਨਾ ਕਿ ਜਲਦਬਾਜ਼ੀ ਵਿੱਚ ਫੈਸਲੇ ਲੈਣ।
ਇਹ ਗੱਲ ਤਾਂ ਚੰਗੀ ਹੈ, ਪਰ ਕੀ ਇਹ ਸਰਕਾਰ ਦੀ ਪਿਛਲੀ ਗਲਤੀ ਨੂੰ ਠੀਕ ਕਰਨ ਦਾ ਇੱਕ ਤਰੀਕਾ ਨਹੀਂ? ਮਤਲਬ ਪਹਿਲਾਂ ਅਸਥਿਰਤਾ ਪੈਦਾ ਕਰੋ ਤੇ ਫਿਰ ਅਸਥਿਰਤਾ ਦਾ ਐਲਾਨ ਕਰਕੇ ਸ਼ਾਬਾਸ਼ੀ ਲਵੋ।
ਦੇਖੋ, ਇਸ ਨਜ਼ਰੀਏ ਵਿੱਚ ਵੀ ਕਾਫੀ ਦਮ ਹੈ। ਕੁਝ ਆਲੋਚਕ ਇਹ ਜ਼ਰੂਰ ਕਹਿ ਸਕਦੇ ਹਨ ਕਿ ਸਰਕਾਰ ਨੇ ਪਹਿਲਾਂ ਸਿਸਟਮ ਨੂੰ ਬਿਨਾਂ ਸੋਚੇ ਸਮਝੇ ਹਿਲਾ ਦਿੱਤਾ ਅਤੇ ਹੁਣ ਉਹ ਇੱਕ ਕਦਮ ਪਿੱਛੇ ਹਟ ਰਹੇ ਹਨ।
ਹੂੰ
ਪਰ ਜੇ ਆਪਾਂ ਇਸ ਨੂੰ ਸਕਾਰਾਤਮਕ ਤੌਰ ਤੇ ਦੇਖੀਏ ਤਾਂ ਇਹ ਇਹ ਵੀ ਦਰਸਾਉਂਦਾ ਹੈ ਕਿ ਸਰਕਾਰ ਫੀਡਬੈਕ ਸੁਣ ਰਹੀ ਹੈ ਤੇ ਆਪਣੀ ਨੀਤੀ ਨੂੰ ਅਨੁਕੂਲ ਕਰਨ ਲਈ ਤਿਆਰ ਹੈ। ਖਾਸ ਕਰਕੇ ਭਾਰਤੀ ਵਿਦਿਆਰਥੀਆਂ ਲਈ ਇਹ ਚੰਗੀ ਖਬਰ ਹੈ, ਕਿਉਂਕਿ ਉਹ ਇਸ ਅਨਿਸ਼ਚਿਤਤਾ ਤੋਂ ਸਭ ਤੋਂ ਵੱਧ ਪ੍ਰਭਾਵਿਤ ਹੋਏ ਸਨ।
ਤਾਂ ਦੋ ਹਜ਼ਾਰ ਛੱਬੀ ਲਈ ਮੁੱਖ ਸੰਦੇਸ਼ ਸਾਫ਼ ਹੈ। P G W P ਯੋਗ ਕੋਰਸਾਂ ਦੇ ਮਾਮਲੇ ਵਿੱਚ ਜੋ ਤੁਸੀਂ ਦੇਖਦੇ ਹੋ, ਉਹੀ ਤੁਹਾਨੂੰ ਮਿਲੇਗਾ। ਕੋਈ ਹੈਰਾਨੀ ਜਾਂ ਅਚਾਨਕ ਝਟਕਾ ਨਹੀਂ।
ਹਾਂ, ਫਿਲਹਾਲ ਇਹੀ ਲੱਗ ਰਿਹਾ।
ਪਰ ਇਹ ਮੈਨੂੰ ਭਵਿੱਖ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ। ਕੀ ਇਹ ਸਿਰਫ ਇੱਕ ਸਾਲ ਲਈ ਮਸਲੇ ਨੂੰ ਟਾਲਣਾ ਹੈ? ਕੀ ਅਸੀਂ ਦੋ ਹਜ਼ਾਰ ਸਤਾਈ ਵਿੱਚ ਇੱਕ ਵੱਡੇ ਝਟਕੇ ਦੀ ਉਮੀਦ ਕਰੀਏ?
ਇਹੀ ਤਾਂ ਮਿਲੀਅਨ ਡਾਲਰ ਦਾ ਸਵਾਲ ਹੈ, ਹੈ ਨਾ? ਇਸ ਸਾਰੀ ਚਰਚਾ ਤੋਂ ਬਾਅਦ ਇੱਕ ਅੰਤਿਮ ਵਿਚਾਰ ਹੈ ਜੋ ਇਸੇ ਸਵਾਲ ਦੇ ਆਲੇ-ਦੁਆਲੇ ਘੁੰਮਦਾ ਹੈ। ਇਹ ਸਥਿਰਤਾ ਦੋ ਹਜ਼ਾਰ ਛੱਬੀ ਲਈ ਤਾਂ ਹੈ, ਪਰ ਇਹ ਭਵਿੱਖ ਲਈ ਦੋ ਬਿਲਕੁਲ ਵੱਖਰੀਆਂ ਸੰਭਾਵਨਾਵਾਂ ਪੈਦਾ ਕਰਦੀ ਹੈ।
ਅੱਛਾ, ਉਹ ਦੋ ਸੰਭਾਵਨਾਵਾਂ ਕਿਹੜੀਆਂ ਹਨ?
ਪਹਿਲੀ ਸੰਭਾਵਨਾ ਇਹ ਹੈ ਕਿ ਇਹ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ।
ਮਤਲਬ?
ਮਤਲਬ ਸਰਕਾਰ ਇਸ ਇੱਕ ਸਾਲ ਦੀ ਵਰਤੋਂ ਕਰਕੇ ਇੱਕ ਬਹੁਤ ਸਖਤ ਨੀਤੀ ਤਿਆਰ ਕਰ ਰਹੀ ਹੈ ਅਤੇ ਦੋ ਹਜ਼ਾਰ ਸਤਾਈ ਵਿੱਚ ਉਹ ਸ਼ਾਇਦ ਬਹੁਤ ਸਾਰੇ ਕੋਰਸਾਂ ਨੂੰ ਸੂਚੀ ਵਿੱਚੋਂ ਹਟਾ ਦੇਵੇਗੀ, ਜਿਸ ਨਾਲ P G W P ਲੈਣਾ ਬਹੁਤ ਔਖਾ ਹੋ ਜਾਏਗਾ।
ਹਾਂ, ਇਹ ਤਾਂ ਡਰਾਉਣੀ ਗੱਲ ਹੈ।
ਦੂਜੀ ਅਤੇ ਥੋੜੀ ਵਧੇਰੇ ਆਸ਼ਾਵਾਦੀ ਸੰਭਾਵਨਾ ਇਹ ਹੈ ਕਿ ਇਹ ਇੱਕ ਨਵੀਂ, ਵਧੇਰੇ ਸਪਸ਼ਟ ਪਹੁੰਚ ਦਾ ਸੰਕੇਤ ਹੈ। ਹੋ ਸਕਦਾ ਹੈ ਸਰਕਾਰ ਨੇ ਸਮਝ ਲਿਆ ਹੋਵੇ ਕਿ ਅਚਾਨਕ ਬਦਲਾਅ ਸਿਸਟਮ ਨੂੰ ਨੁਕਸਾਨ ਪਹੁੰਚਾਉਂਦੇ ਹਨ।
ਤੇ ਉਹ ਭਵਿੱਖ ਵਿੱਚ ਅਜਿਹੀ ਨੀਤੀ ਲਿਆਉਣਗੇ ਜੋ ਲੰਮੇ ਸਮੇਂ ਲਈ ਸਥਿਰ ਹੋਵੇ।
ਬਿਲਕੁਲ।
ਇੱਕ ਅਜਿਹੀ ਨੀਤੀ ਜੋ ਸਿੱਖਿਆ ਨੂੰ ਕੈਨੇਡਾ ਦੀਆਂ ਅਸਲ ਲੋੜਾਂ ਨਾਲ ਬਿਹਤਰ ਢੰਗ ਨਾਲ ਜੋੜੇ। ਹੁਣ ਇਹ ਦੇਖਣਾ ਹੋਵੇਗਾ ਕਿ ਸਰਕਾਰ ਕਿਹੜਾ ਰਸਤਾ ਚੁਣਦੀ ਹੈ।
ਬਿਲਕੁਲ, ਅਤੇ ਇਸ ਦਾ ਜਵਾਬ ਹੀ ਕੈਨੇਡਾ ਵਿੱਚ ਅੰਤਰਰਾਸ਼ਟਰੀ।